Daily Punjab T V ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਸਿੱਧੂ ਮੂਸੇਵਾਲੇ ਦਾ ਗੀਤ ਹੋਵੇ ਤੇ ਟ੍ਰੈਂਡਿੰਗ 'ਚ ਨਾ ਆਵੇ, ਇਹ ਕਿਵੇਂ ਹੋ ਸਕਦਾ? ਹੁਣ ਤੱਕ ਸਿੱਧੂ ਮੂਸੇਵਾਲੇ ਦੇ ਗੀਤ ਤੇ ਚਾਰ ਮਿਲੀਅਨ ਤੋਂ ਜ਼ਿਆਦਾ ਵਿਊ ਹੋ ਚੁੱਕੇ ਨੇ ਤੇ ਇੱਕ ਮਿਲੀਅਨ ਦੇ ਲਗਭਗ ਲਾਈਕ ਕੰਪਲੀਟ ਹੋ ਗਏ ਨੇ। ਇਸ ਤੋਂ ਇਲਾਵਾ ਇੰਡਸਟਰੀ ਦੇ ਵਿੱਚ ਕਿਸ ਕਿਸ ਨੇ ਇਹ ਗਾਣਾ ਸ਼ੇਅਰ ਕੀਤਾ, ਤੁਹਾਨੂੰ ਉਹ ਦੱਸਾਂਗੇ। ਸਿੱਧੂ ਮੂਸੇਵਾਲਾ ਇਕਲੌਤਾ ਇਹੋ ਜਿਹਾ ਸਿੰਗਰ ਹੈ ਜਿਸ ਦੇ ਗਾਣੇ ਲਗਭਗ ਇੰਡਸਟਰੀ ਦੇ ਵਿੱਚ ਹਰ ਸਿੰਗਰ ਜਿਹੜਾ ਉਹ ਸ਼ੇਅਰ ਕਰਦਾ, ਹੋਰ ਕਿਸੇ ਵੀ ਸਿੰਗਰ ਦੇ ਗਾਣੇ ਇੰਨੇ ਸ਼ੇਅਰ ਨਹੀਂ ਹੁੰਦੇ। ਤਾਂ ਤੁਹਾਨੂੰ ਦੱਸ ਦਈਏ ਕਿ ਇੰਡਸਟਰੀ ਦੇ ਵਿੱਚ ਕਿਸ ਕਿਸ ਨੇ ਸਿੱਧੂ ਮੂਸੇਵਾਲੇ ਦਾ ਗੀਤ ਸ਼ੇਅਰ ਕੀਤਾ। ਉਹਦੇ ਵਿੱਚ ਹੈ ਜੈਜ਼ੀ ਬੀ, ਅੰਬਰ ਧਾਲੀਵਾਲ, ਕੋਰਾਲਾ ਮਾਨ, ਮਨਪ੍ਰੀਤ ਮੰਨਾ ਤੇ ਆਰ ਨੇਤ ਤੋਂ ਇਲਾਵਾ Sunny Malton, Gulab ਸਿੱਧੂ, ਚੰਦਰਾ ਬਰਾੜ, ਏਕਮ ਸੁਧਾਰ ਤੇ ਗਿੱਪੀ ਗਰੇਵਾਲ ਨੇ ਸਿੱਧੂ ਮੂਸੇਵਾਲੇ ਦਾ ਗੀਤ ਜਿਹੜਾ ਹੈ ਉਹ ਆਪਣੇ ਵੱਖ-ਵੱਖ ਸੋਸ਼ਲ ਪਲੇਟਫਾਰਮਾਂ ਤੇ ਸ਼ੇਅਰ ਕੀਤਾ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਕੁਝ ਕਰੀਬੀ ਨੇ ਜਿਨ੍ਹਾਂ ਨੇ ਹਾਲੇ ਤੱਕ ਗਾਣਾ ਸ਼ੇਅਰ ਨਹੀਂ ਕੀਤਾ, ਹੋ ਸਕਦਾ ਉਹ ਬਿਜ਼ੀ ਹੋਣ ਜਾਂ ਕੋਈ ਹੋਰ ਗੱਲ ਹੋਵੇ, ਇਹ ਤਾਂ ਬਾਅਦ 'ਚ ਪਤਾ ਲੱਗੇਗਾ। ਬਹਰਹਾਲ ਤੁਸੀਂ ਵੀ ਇਹ ਗਾਣਾ ਇੰਜੋਏ ਕਰੋ ਤੇ ਵੀਡੀਓ ਥੱਲੇ comment ਕਰਕੇ ਦੱਸੋ ਕਿ ਤੁਹਾਨੂੰ ਗੀਤ ਕਿਵੇਂ ਲੱਗਿਆ।